ਮਾਨਸਾ ਦੇ ਬੱਸ ਸਟੈਂਡ ਉੱਤੇ ਵੀ ਪਾਣੀ, ਤਿੰਨ ਕੂਣੀ ਉੱਤੇ ਵੀ ਪਾਣੀ, ਰਿਹਾਇਸ਼ੀ ਦਫ਼ਤਰ ਅੱਗੇ ਵੀ ਪਾਣੀ, ਓਵਰ ਬ੍ਰਿਜ ਦੇ ਉੱਤੇ ਵੀ ਪਾਣੀ, ਅੰਡਰ ਬ੍ਰਿਜ ਵਿੱਚ ਵੀ ਪਾਣੀ। ਹਾਂਜੀ ਮਿੱਤਰੋ, ਅੱਜ ਖੜ੍ਹੇ ਹਾਂ ਮਾਨਸਾ ਸ਼ਹਿਰ ਵਿੱਚ। ਪਿੱਛੇ ਦੇਖੋ ਤੁਸੀਂ ਪਾਣੀ ਦਾ ਕਹਿਰ, ਕਿੰਨਾ ਪਾਣੀ ਹੋ ਚੁੱਕਿਆ ਤੇ ਵਾਹਨਾਂ ਲਈ ਵੀ ਕਿੰਨਾ ਔਖਾ ਹੋ ਗਿਆ। ਦੇਖੋ ਤੁਸੀਂ, ਲੋਕਾਂ ਦੇ ਮੋਟਰਸਾਈਕਲ ਵੀ ਜਿਹੜੇ ਡੁੱਬ ਰਹੇ ਨੇ। ਇਹ ਸਿਰਫ ਕੋਈ ਬਰਸਾਤ ਦਾ ਪਾਣੀ ਹੈ, ਇਹ ਕੋਈ ਹੜ੍ਹ ਜਾਂ ਕੋਈ ਡੈਮ ਨਹੀਂ ਟੁੱਟਿਆ। ਦੇਖੋ ਤੁਸੀਂ ਕਿਸ ਤਰੀਕੇ ਨਾਲ ਤਿੰਨ ਕੂਣੀਆਂ ਜਿਹੜੀ ਮਾਨਸਾ ਦੀ ਭਰ ਚੁੱਕੀ ਆ। ਲੋਕਾਂ ਦੇ ਬਾਰਾਂ ਦੇ ਵਿੱਚ ਦੇਖੋ ਸੀਵਰੇਜ ਕਰਕੇ ਜਿਹੜਾ ਗੰਦਾ ਪਾਣੀ ਆ ਚੁੱਕਿਆ। ਦੇਖੋ ਘਰਾਂ ਦੇ ਵਿੱਚ ਕਿਵੇਂ ਲਿਫਾਫੇ ਆ ਰਹੇ ਨੇ। ਇਹ ਹੈ ਜੀ ਮਾਨਸਾ ਦੇ ਹਾਲਾਤ। ਦੇਖੋ ਤੁਸੀਂ ਕਿੰਨਾ ਪਾਣੀ ਹੋ ਚੁੱਕਿਆ। ਘੱਟੋ ਘੱਟ ਲਗਾਤਾਰ ਮੀਂਹ ਦੇ ਪੈਣ ਦੇ ਕਾਰਨ ਦੇਖੋ ਇਹ ਪਾਣੀ ਜਿਹੜਾ ਸਾਰਾ ਖੜ੍ਹਿਆ ਗਾ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪਾਣੀ ਇੰਨਾ, ਦੇਖੋ ਤੁਸੀਂ ਗੱਡੀਆਂ ਮੋਟਰਸਾਈਕਲ ਕਿਵੇਂ ਡੁੱਬਦੇ ਜਾ ਰਹੇ ਨੇ। ਘੱਟੋ ਘੱਟ 10-12 ਮੋਟਰਸਾਈਕਲ ਵੀ ਖਰਾਬ ਹੋ ਚੁੱਕੇ ਨੇ। ਲਗਾਤਾਰ 4-5 ਘੰਟੇ ਮੀਂਹ ਪੈਣ ਦੇ ਨਾਲ ਮਾਨਸਾ ਦੇ ਹਾਲਾਤ ਕੁਝ ਇਹੋ ਜਿਹੇ ਹੋ ਜਾਂਦੇ ਨੇ। ਦੇਖੋ ਤੁਸੀਂ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਮਾਨਸਾ ਦੇ ਲੋਕ ਪਰੇਸ਼ਾਨ ਆ ਜਾਂਦੇ ਨੇ। ਮਾਨਸਾ ਦੇ ਲੋਕ ਤਾਂ ਪਰੇਸ਼ਾਨ ਆਉਣੇ ਹੀ ਆਉਣੇ ਆ ਤੇ ਨਾਲ ਆਸੇ-ਪਾਸੇ ਪਿੰਡਾਂ ਦੇ ਲੋਕ ਵੀ ਜਿਹੜੇ ਇੱਥੇ ਮਾਨਸਾ ਸ਼ਹਿਰ ਵਿੱਚ ਕੰਮ ਦੇ ਲਈ ਆਉਂਦੇ ਨੇ, ਉਹ ਵੀ ਪਰੇਸ਼ਾਨ ਹੋ ਜਾਂਦੇ ਨੇ। ਦੇਖੋ ਤੁਸੀਂ ਕਿਸ ਤਰੀਕੇ ਨਾਲ ਲੋਕ ਅਪੀਲ ਕਰ ਰਹੇ ਨੇ ਵੀ ਪਾਣੀ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਦੇਖੋ ਤੁਸੀਂ, ਇਹ ਮਾਨਸਾ ਦੀਆਂ ਤਿੰਨ ਕੂਣੀਆਂ ਨੇ, ਬੱਤੀਆਂ ਵਾਲਾ ਚੌਂਕ ਕਿਹਾ ਜਾਂਦਾ ਜਿੱਥੇ। ਦੇਖੋ ਤੁਸੀਂ ਕਿਸ ਤਰੀਕੇ ਨਾਲ ਉੱਥੇ ਵੀ ਪਾਣੀ ਇੰਨਾ ਜ਼ਿਆਦਾ ਖੜ੍ਹ ਚੁੱਕਿਆ ਹੈਗਾ। ਆਸੇ-ਪਾਸੇ ਦੇ ਲੋਕ ਜਿਹੜੇ ਤੁਰੇ ਆਉਂਦੇ ਨੇ, ਉਹ ਵੀ ਪਰੇਸ਼ਾਨ ਹੋ ਚੁੱਕੇ ਨੇ, ਕਿਉਂਕਿ ਇੱਥੇ ਕਈਆਂ ਦੇ ਮੋਟਰਸਾਈਕਲ ਜਿਹੜੇ ਖੜ੍ਹ ਜਾਂਦੇ ਨੇ ਤੇ ਖਰਾਬ ਹੋ ਜਾਂਦੇ ਤੇ ਨੁਕਸਾਨ ਹੋ ਜਾਂਦਾ ਬੰਦਿਆਂ ਦਾ, ਕਿਉਂਕਿ ਦਿਹਾੜੀਆਂ ਵਾਲੇ ਜ਼ਿਆਦਾਤਰ ਮਜ਼ਦੂਰੀ ਕਰਨ ਇੱਥੇ ਪਿੰਡਾਂ ਵਾਲੇ ਆਸੇ-ਪਾਸੇ ਆਉਂਦੇ ਨੇ ਤੇ ਲੋਕ ਜਿਹੜੇ ਇੱਥੋਂ ਦੀ ਲਾਂਘਾ, ਇੱਕੋ ਲਾਂਘਾ ਗਾ ਇਹ ਮਾਨਸਾ ਦਾ ਜਿਹੜਾ ਤਿੰਨ ਕੂਣੀਆਂ ਦਾ ਇੱਕੋ ਓਵਰ ਬ੍ਰਿਜ ਆ, ਉੱਥੋਂ ਦੀ ਲਾਂਘਾ ਗਾ ਤੇ ਉੱਥੋਂ ਦੀ ਜਿਹੜੇ ਸਾਰੇ ਪਿੰਡਾਂ ਦੇ ਨੇ ਲੋਕ ਲੰਘਦੇ ਨੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਤੱਕ ਪਹੁੰਚ ਸਕੇ, ਕਿਉਂਕਿ ਇਹ ਪਾਣੀ ਇੱਕ ਦੋ ਦਿਨ ਐਵੇਂ ਹੀ ਰਹੂਗਾ, ਮੋਟਰਸਾਈਕਲਾਂ ਦਾ ਨੁਕਸਾਨ ਹੋ ਜਾਂਦੇ ਨੇ। ਤਾਂ ਕਿ ਵੀਰੋ, ਮੈਂ ਚਾਹੁੰਦਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਦੇਖੋ ਤੁਸੀਂ ਕਿਸ ਤਰੀਕੇ ਨਾਲ ਇਸ ਵੀਰ ਦਾ ਵੀ ਦੇਖੋ ਤੁਸੀਂ ਮੋਟਰਸਾਈਕਲ ਖਰਾਬ ਹੋ ਚੁੱਕਿਆ, ਪਾਣੀ ਦੇ ਵਿੱਚ ਬੰਦ ਹੋ ਚੁੱਕਿਆ। ਕਈ ਜਣਿਆਂ ਦੇ ਦੇਖੋ ਤੁਸੀਂ, ਘੱਟੋ ਘੱਟ 10-12 ਜਣਿਆਂ ਦੇ ਮੋਟਰਸਾਈਕਲ ਇਸ ਤਰੀਕੇ ਨਾਲ ਹੀ ਖਰਾਬ ਹੋ ਗਏ। ਘੱਟੋ ਘੱਟ ਜਦੋਂ ਇੱਕ ਵਾਰੀ ਮੋਟਰਸਾਈਕਲ ਬੰਦ ਹੋ ਜੇ ਤਾਂ ਇੰਜਨ ਵਿੱਚ ਪਾਣੀ ਚਲਾ ਜਾਂਦਾ, ਕਿਉਂਕਿ ਕਾਰਾਂ ਦੀ ਮਾਰ ਹੁੰਦੀ ਹੈ ਜਿਹੜੀ ਆਸੇ-ਪਾਸੇ ਪਾਣੀ ਜਦੋਂ ਕਾਰ ਲੰਘਦੀ ਹੈ ਕੋਲ ਦੀ, ਮੋਟਰਸਾਈਕਲ ਬੰਦ ਹੋ ਹੀ ਜਾਂਦਾ। ਇਸ ਤੋਂ ਬਾਅਦ ਸਲੈਂਸਰ ਦੇ ਥਾਣੀ ਦੇਖੋ ਤੁਸੀਂ ਇੰਜਨ ਦੇ ਵਿੱਚ ਪਾਣੀ ਪੈ ਜਾਂਦਾ ਤੇ ਕਈ ਵਾਰ ਭਾਰੀ ਨੁਕਸਾਨ ਹੋ ਜਾਂਦਾ, ਘੱਟੋ ਘੱਟ 3-4 ਹਜ਼ਾਰ ਦਾ ਬੰਦੇ ਦਾ ਨੁਕਸਾਨ ਹੋ ਹੀ ਜਾਂਦਾ। ਕਈ ਲੋਕ ਇੱਥੋਂ ਦੀ ਟਪਾਉਣ ਦੇ ਲਈ ਦੇਖੋ ਡਰਦੇ ਨੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੋ ਚੁੱਕਾ। ਇਹ ਜਿਹੜਾ ਤੁਸੀਂ ਸੱਜੇ ਪਾਸੇ ਦੇਖੋਗੇ ਟਰੈਕਟਰ ਖੜ੍ਹੇ ਨੇ, ਇਹ ਸਿਰਫ ਸਪੈਸ਼ਲ ਇਸ ਕਰਕੇ ਖੜ੍ਹੇ ਨੇ ਵੀ ਤਾਂ ਕਿ ਜੇ ਕੋਈ ਗੱਡੀ ਖਰਾਬ ਹੁੰਦੀ ਹੈ ਤਾਂ ਉਹਨੂੰ ਲਿਜਾ ਸਕਣ। ਇਹ ਦੇਖੋ ਰਿਹਾਇਸ਼ੀ ਡਿਪਟੀ ਕਮਿਸ਼ਨਰ ਦੇ ਬਾਰ 'ਚ ਵੀ ਪਾਣੀ ਜਿਹੜਾ ਖੜ੍ਹ ਚੁੱਕਿਆ। ਇਹ ਹੈ ਜੀ ਮਾਨਸਾ ਦਾ ਬੱਸ ਸਟੈਂਡ। ਬੱਸ ਸਟੈਂਡ ਦੇ ਸਾਹਮਣੇ ਦੇਖੋ ਤੁਸੀਂ ਪਾਣੀ ਜਿਹੜਾ ਕਿੰਨਾ ਖੜ੍ਹ ਚੁੱਕਿਆ, ਘੱਟੋ ਘੱਟ 3-4 ਫੁੱਟ ਪਾਣੀ ਹੋ ਚੁੱਕਿਆ।
ਇੱਥੇ ਵੀ ਲੋਕਾਂ ਦਾ ਲੰਘਣਾ ਬਹੁਤ ਹੀ ਮੁਸ਼ਕਲ ਨਾਲ ਲੰਘਿਆ ਜਾਂਦਾ। ਦੇਖੋ ਕਿਸ ਤਰੀਕੇ ਨਾਲ ਪੈਦਲ ਲੋਕ ਜਾ ਰਹੇ ਨੇ ਜਿਹੜੇ, ਤਾਂ ਉਹ ਆਪਦੇ ਪੈਂਟਾਂ ਲੋਅਰਾਂ ਉੱਪਰ ਕਰਕੇ ਜਾ ਰਹੇ ਨੇ, ਤਾਂ ਕਿ ਦੇਖੋ ਤੁਸੀਂ ਪਾਣੀ ਤੋਂ ਗੱਡੀ ਦੇਖੋ ਤੁਸੀਂ, ਬੱਸ ਲੰਘ ਰਹੀ ਹੈ ਤੇ ਪਾਣੀ ਕਿੰਨਾ ਜ਼ਿਆਦਾ ਆ ਰਿਹਾ ਬੱਸ ਦੇ ਨਾਲ। ਦੇਖੋ ਇਹ ਹੈ ਜੀ ਮਾਨਸਾ ਦੇ ਹਾਲਾਤ। ਬੱਸ ਸਟੈਂਡ ਦੇ ਕੋਲ ਵੀ ਘੱਟੋ ਘੱਟ 2.5-3 ਫੁੱਟ ਪਾਣੀ ਖੜ੍ਹ ਚੁੱਕਿਆ ਹੈਗਾ। ਲਗਾਤਾਰ 4-5 ਘੰਟੇ ਮੀਂਹ ਪੈਣ ਦੇ ਕਾਰਨ ਦੇਖੋ ਤੁਸੀਂ ਦੁਕਾਨਾਂ ਵੀ ਜਿਹੜੀਆਂ ਸਾਰੀਆਂ ਜ਼ਿਆਦਾਤਰ ਬੰਦ ਹੀ ਦੇਖੋਗੇ, ਕਿਉਂਕਿ ਪਾਣੀ ਦੇ ਕਰਕੇ ਕੋਈ ਆਸੇ-ਪਾਸੇ ਪਿੰਡਾਂ ਵਾਲੇ ਵੀ ਆਉਂਦੇ ਨਹੀਂ ਇੱਥੇ, ਕਿਉਂਕਿ ਦੁਕਾਨਾਂ ਦਾ ਨੁਕਸਾਨ ਵੀ ਹੁੰਦਾ ਬਹੁਤ ਦੁਕਾਨਦਾਰਾਂ ਦਾ, ਕਿਉਂਕਿ 80-80, 90-90 ਹਜ਼ਾਰ ਜਿਹੜੇ ਮਹੀਨੇ ਦਾ ਕਿਰਾਇਆ ਭਰਦੇ ਨੇ। ਇਹਦੇ ਕਰਕੇ ਦੇਖੋ ਤੁਸੀਂ ਮੀਂਹ ਦੇ ਕਰਕੇ ਪਰੇਸ਼ਾਨੀ ਆ ਰਹੀ ਆ। ਦੁਕਾਨਾਂ ਜ਼ਿਆਦਾਤਰ ਤੁਸੀਂ ਦੇਖੋਗੇ ਬੰਦ ਹੀ ਨੇ। ਗੱਲ ਕਰ ਕੁਛ ਥੋੜ੍ਹੇ ਮੋਟੇ ਨੇ ਖੋਲ੍ਹ ਰੱਖੀਆਂ ਨੇ, ਬਾਕੀ ਤਾਂ ਸਾਰੇ ਜ਼ਿਆਦਾਤਰ ਦੇਖੋਗੇ ਤੁਸੀਂ ਆਸੇ-ਪਾਸੇ ਬੰਦ ਹੀ ਨਜ਼ਰ ਆਉਣਗੀਆਂ ਤੁਹਾਨੂੰ। ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਨੂੰ ਵੀ ਇਹ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਅੱਜ ਦੇ ਦਿਨ ਜਿਹੜਾ ਬਾਜ਼ਾਰ ਸਾਰਾ ਮਾਨਸਾ ਦਾ ਇੱਕੋ ਬਾਜ਼ਾਰ ਹੀ ਆ ਮੇਨ, ਜਿਹੜਾ ਇੱਥੇ ਬੱਸ ਸਟੈਂਡ ਦੇ ਸਾਹਮਣੇ ਆ, ਉਹ ਬੰਦ ਹੈਗਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਖੜ੍ਹ ਚੁੱਕਿਆ। ਪੈਦਲ ਲੋਕ ਤਾਂ ਕੋਈ ਆ ਹੀ ਨਹੀਂ ਸਕਦਾ। ਜੇਕਰ ਗੱਡੀ ਮੋਟਰਸਾਈਕਲ ਤੇ ਕੋਈ ਆਊਗਾ, ਉਹ ਤਾਂ ਭਾਵੇਂ ਆ ਜਾਏਗਾ, ਕਰ ਉਹ ਵੀ ਨੁਕਸਾਨ ਹੀ ਕਰਾ ਸਕਦਾ ਆਪਣਾ, ਕਿਉਂਕਿ ਪਾਣੀ ਇੰਨਾ ਜ਼ਿਆਦਾ ਖੜ੍ਹ ਚੁੱਕਿਆ। ਇਸ ਕਰਕੇ ਦੇਖੋ ਤੁਸੀਂ ਕੁਝ ਲੋਕ ਧਰਨਾ ਵੀ ਦੇ ਰਹੇ ਨੇ, ਸਾਰੇ ਮਾਨਸਾ ਦੇ ਵਿੱਚ ਰੋਸ ਪ੍ਰਦਰਸ਼ਨ ਦਿਖਾ ਰਹੇ ਨੇ। ਦੇਖੋ ਕਿਸ ਤਰੀਕੇ ਨਾਲ ਇਹ ਸਾਰੇ ਮਾਨਸਾ ਬੱਸ ਸਟੈਂਡ ਦੇ ਵਿੱਚ ਆਸੇ-ਪਾਸੇ ਗਲੀਆਂ ਦੇ ਵਿੱਚ ਗੇੜੇ ਦੇ ਰਹੇ ਨੇ ਤੇ ਹੋਕੇ ਦੇ ਰਹੇ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਮਾਨਸਾ ਦੇ ਲੋਕਾਂ ਤੱਕ ਇਹ ਪਹੁੰਚ ਸਕੇ ਵੀਡੀਓ, ਤੇ ਆਸੇ-ਪਾਸੇ ਦੇ ਪਿੰਡਾਂ ਤੱਕ ਵੀ ਪਹੁੰਚਾ ਦਿਓ। ਦੇਖੋ ਤੁਸੀਂ ਕਿੰਨਾ ਪਾਣੀ ਖੜ੍ਹ ਚੁੱਕਿਆ ਹੈਗਾ। ਇਹ ਆ ਜੀ ਜੋ ਤੁਸੀਂ ਦੇਖ ਰਹੇ ਹੋ, ਇਹ ਮਾਨਸਾ ਦਾ ਅੰਡਰ ਬ੍ਰਿਜ ਆ। ਦੇਖੋ ਤੁਸੀਂ ਇਹਦੇ ਵਿੱਚ ਵੀ ਪਾਣੀ ਜਿਹੜਾ ਬਹੁਤ ਜ਼ਿਆਦਾ ਖੜ੍ਹ ਚੁੱਕਿਆ ਹੈਗਾ। ਸਾਧਨ ਤਾਂ ਇੱਥੋਂ ਦੀ ਲੰਘ ਹੀ ਨਹੀਂ ਸਕਦਾ, ਕਿਉਂਕਿ ਦੇਖੋ ਕਿੰਨਾ ਗੰਦਾ ਪਾਣੀ ਆ। ਮੋਟਰਸਾਈਕਲ ਵਾਲਾ ਤਾਂ ਨਹੀਂ ਲੰਘ ਸਕਦਾ ਤੇ ਗੱਡੀਆਂ ਵੀ ਜਿਹੜੇ ਇੱਥੋਂ ਦੀ ਲੰਘਾਉਣਗੇ ਤਾਂ ਖਰਾਬ ਹੀ ਹੋਊਗਾ ਸਿਸਟਮ, ਕਿਉਂਕਿ ਬਹੁਤ ਹੀ ਜ਼ਿਆਦਾ ਪਾਣੀ ਆ। ਇਹ ਦੇਖਣ 'ਚ ਘੱਟ ਲੱਗਦਾ ਗੱਲ ਕਰ, ਪਾਣੀ ਬਹੁਤ ਜ਼ਿਆਦਾ ਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਡੇ ਵੀ ਪਿੰਡਾਂ ਸ਼ਹਿਰਾਂ ਵਿੱਚ ਪਾਣੀ ਕਿੰਨਾ ਕੁ ਖੜ੍ਹ ਚੁੱਕਿਆ।